ਸਤਿ ਸ਼੍ਰੀ ਅਕਾਲ ਜੀ। ਪਹੁੰਚੇ ਆਪਾਂ ਮੇਲਾ ਮਾਘੀ ਤੇ ਤੇ ਮਿਲਦੇ ਹਾਂ ਤੁਹਾਨੂੰ, ਮਿਲਾਉਂਦੇ ਹਾਂ ਬਾਈ ਜੀ ਹਰਾਂ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਜੀ ਹਰੀ ਪਹੁੰਚੇ ਆਪਣੇ ਮਾਘੀ ਮੇਲਾ ਤੇ। ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ, ਸਵਾਗਤ ਹੈ ਤੁਹਾਡਾ ਮਾਘੀ ਮੇਲਾ ਪਹੁੰਚਣ ਤੇ।
ਤੁਹਾਡਾ ਵੀਰੇ ਬਾਹਲਾ ਜ਼ਿਆਦਾ ਜੀ, ਬਹੁਤ ਨਜ਼ਾਰੇ ਵੀਰੇ।
ਕਿਵੇਂ ਦਾ ਲੱਗਿਆ ਤੁਹਾਨੂੰ ਮੇਲਾ? ਠੀਕ ਹੈ ਬਾਈ ਜੀ। ਤੇ ਆਪਣਾ ਇਹ ਘੋੜੇ ਬਾਰੇ ਬਾਈ ਜੀ, ਕੀ ਨਾਮ ਆ ਘੋੜੇ ਦਾ ਆਪਣੇ ਦਾ?
ਘੋੜੇ ਦਾ ਨਾਮ ਵੀਰੇ ਸਿਤਾਰ ਆ ਜੀ।
ਠੀਕ ਹੈ ਜੀ। ਤੇ ਕਿਹੜੀ ਲੈਣ ਮਤਲਬ ਵੀ ਇਹ?
ਇਹ ਅਲੀ ਕੇਰਲਗੜ੍ਹ ਲਾਈਨ ਆ ਵੀਰੇ।
ਅੱਛਾ ਜੀ।
ਜੀ ਬਾਈ।
ਇਹਦੇ ਪਿਓ ਦਾ ਨਾਮ?
ਰਾਂਝਾ ਜੀ।
ਰਾਂਝਾ। ਮਾਤਾ?
ਮਾਤਾ ਇਹਦੀ ਅਨਨੋਨ ਸੀ ਜੀ।
ਅਨਨੋਨ।
ਜੀ ਬਾਈ।
ਕਿੰਨੀ ਉਮਰ ਹੋਊਗੀ ਬਾਈ ਜੀ ਆਪਣੇ ਇਹ ਘੋੜੇ ਦੀ?
ਇਹ ਪੱਚੀ ਦਸੰਬਰ ਨੂੰ ਅੱਠ ਸਾਲ ਦਾ ਹੋ ਗਿਆ ਬਾਈ।
ਅੱਠ ਸਾਲ ਦਾ। ਤੇ ਹਾਈਟ ਕਿੰਨੀ ਹੈ ਬਾਈ ਜੀ ਇਹਦੀ?
ਜੀ, ਛਿਆਹਠ ਪਲੱਸ ਹੈ ਜੀ।
ਛਿਆਹਠ ਪਲੱਸ। ਤੇ ਸਟੱਡ ਸਰਵਿਸ ਲਈ ਵੀ ਛੱਡਦੇ ਹੋ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ। ਤੇ ਇਹ ਘੋੜਾ ਮੈਂ ਸੁਣਿਆ ਚੈਂਪੀਅਨ ਵੀ ਰਿਹਾ ਜੀ
ਹਾਂਜੀ ਬਾਈ, ਇੱਕੀ ਸ਼ੋਆਂ ਦਾ ਵਿਨਰ ਆ ਜੀ ਇਹ।
ਲਗਾਤਾਰ।
ਜੀ ਜੀ ਬਾਈ।
ਠੀਕ ਹੈ, ਠੀਕ ਹੈ ਬਾਈ। ਤੇ ਇਹਦੇ ਹੁਣ ਬੱਚੇ ਮਤਲਬ ਵੀ ਆ ਰਹੇ ਆ?
ਹਾਂ ਵੀਰੇ, ਬੱਚਾ ਇੱਕ ਤਾਂ ਕੱਲ੍ਹ ਹੀ ਭੇਜਿਆ ਵੀਰੇ ਪਿੰਡ, ਪੂਰੇ ਵਧੀਆ ਬੱਚੇ ਆਉਂਦੇ ਆ ਵੀਰੇ।
ਰਿਜ਼ਲਟ ਕਿਵੇਂ ਦਾ ਮਤਲਬ? ਪੂਰਾ ਵਧੀਆ ਰਿਜ਼ਲਟ ਦੇ ਰਹੇ ਆ।
ਜੀ ਜੀ, ਪੰਜ ਕਲਿਆਣਾ ਵੀ ਸੂਈ ਜਾਂਦਾ ਵੀਰੇ, ਮੱਥੇ ਬਟਾ ਦੋ ਪੈਰ ਚਿੱਟੇ ਵੀ ਸੂਈ ਜਾਂਦਾ ਜੀ।
ਹੂੰ। ਅੱਛਾ, ਵਧੀਆ ਯਾਨੀ ਕਿ ਰਿਜ਼ਲਟ ਆ ਰਿਹਾ।
ਹਾਂਜੀ ਵੀਰੇ, ਆਪਾਂ ਤਾਂ ਵਧੀਆ ਹੀ ਕਵਾਂਗੇ ਜੀ ਘੋੜੇ ਵਾਲੇ ਹਨਾ ਜੀ ਬਾਈ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਬਾਈ। ਤੇ ਬਾਕੀ ਸਟੱਡ ਸਰਵਿਸ ਲਈ ਜੇ ਮੰਨ ਲਓ ਵੀ ਕਈ ਵਾਰ ਕੋਈ ਘੋੜੀ ਭਰਾਉਣਾ ਚਾਹੁੰਦਾ ਹੋਵੇ ਵੀਰ, ਉਹ ਆਪਣੇ ਕੀ ਫੀਸ ਲੈਂਦੇ ਹੋ ਵੀਰੇ?
ਹਾਂਜੀ ਹਾਂਜੀ ਵੀਰੇ, ਓਪਨ ਹੀ ਆ ਜੀ ਸਟਾਰਟ। ਜੀ ਬਾਈ, ਇਕਵੰਜਾ ਹਜ਼ਾਰ ਫੀਸ ਆ ਵੀਰੇ।
ਅੱਛਾ, ਠੀਕ ਹੈ, ਠੀਕ ਹੈ।
ਜੀ।
ਤੇ ਜੇ ਕੋਈ ਵੀ ਆਪਣੀ ਵੀਡੀਓ ਵੇਖ ਕੇ ਆਉਂਦਾ,
ਕੋਈ ਨਹੀਂ ਬਾਈ, ਕਰ ਦਿਆਂਗੇ ਮਾਨ ਤਾਨ ਜੀ।
ਵੀ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਫੋਲੋ ਕਰਕੇ ਆਉਂਦਾ।
ਹਾਂਜੀ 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 ਵੀਰੇ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਕੋਈ ਖਾਈ ਵੀਰੇ, ਜ਼ਿਲ੍ਹਾ ਮੋਗਾ ਜੀ।
ਪਿੰਡ ਆਪਣਾ ਖਾਈ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ।
ਹਾਂਜੀ ਹਾਂਜੀ ਬਾਈ।
ਤੇ ਮੰਨ ਲਓ ਇਹ ਕਿਹੜੇ ਪਾਸੋਂ, ਕਿਹੜੇ ਰੋਡ ਤੋਂ ਬਈ ਇਹ ਖਾਈ?
ਇਹ ਬਾਈ ਆਪਾਂ ਮੋਗੇ ਤੋਂ ਵੀ ਪੈਂਤੀ ਕੁ ਕਿਲੋਮੀਟਰ ਰਹਿ ਜਾਂਦੇ ਆ ਜੀ।
ਅੱਛਾ, ਕੋਟ ਵਾਲੀ ਸਾਈਡ ਤੋਂ,
ਨਹੀਂ, ਇਹ ਬਰਨਾਲਾ ਸਾਈਡ ਜੀ।
ਬਰਨਾਲਾ ਸਾਈਡ ਨੂੰ,
ਬਰਨਾਲੇ ਤੋਂ ਵੀ ਆਪਾਂ ਪੈਂਤੀ ਆ, ਸੈਂਟਰ 'ਚ ਬੈਠੇ ਹਾਂ।
ਸੈਂਟਰ ਦੇ ਵਿੱਚ ਹੈ ਯਾਨੀ ਕਿ।
ਹਾਂਜੀ ਵੀਰੇ।
ਤੇ ਬਾਬਾ ਸਟੱਡ ਫਾਰਮ ਆਪਣੇ ਦਾ।
ਹਾਂਜੀ ਹਾਂਜੀ ਬਾਈ, ਬਾਬਾ ਸਾਹਿਬ ਜੀ ਬਾਈ।
ਠੀਕ ਹੈ, ਠੀਕ ਹੈ ਬਾਈ। ਤੇ ਫੋਨ ਨੰਬਰ ਆਪਣਾ ਦੱਸ ਦਿੰਦੇ ਬਾਈ ਦਰਸ਼ਕਾਂ ਨੂੰ।
ਸਤਾਸੀ ਪੰਜ ਅਠਾਈ ਜੀ, ਚਾਰ ਹਜ਼ਾਰ ਦੋ ਵੀਰੇ।
ਅੱਛਾ ਜੀ, ਚਾਰ ਹਜ਼ਾਰ ਦੋ। ਠੀਕ ਹੈ, ਠੀਕ ਹੈ।
ਜੀ।
ਤੇ ਹੋਰ ਵੀ ਬਾਈ ਆਪਣੇ ਕੋਲੇ ਜਾਨਵਰ ਹੈ?
ਹਾਂ ਬਾਈ, ਸੇਲ ਪਰਚੇਜ ਵਾਸਤੇ ਵੀ ਹੁੰਦੀਆਂ ਆਪਣੇ ਕੋਲੇ ਪੰਜ ਚਾਰ ਘੋੜੀਆਂ ਹੁੰਦੀਆਂ ਜੀ।
ਮੰਨ ਲਓ ਵੀ ਸੇਲ ਪਰਚੇਜ ਜਾਂ ਕੋਈ ਵੇਚਣੀ ਚਾਹੁੰਦਾ ਹੋਵੇ ਤਾਂ ਖਰੀਦ ਲੈਂਦੇ ਆ, ਚੰਗਾ ਜਾਨਵਰ ਹੋਵੇ ਤਾਂ।
ਜੀ ਜੀ। ਹਾਂਜੀ ਜੀ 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 ਬਾਈ ਜੀ।
ਸੋ ਦੋਸਤੋ, ਜੇ ਤੁਸੀਂ ਕੋਈ ਵੀ ਜਾਨਵਰ ਖਰੀਦਣਾ ਚਾਹੁੰਦੇ ਹੋਵੋਗੇ, ਚਾਹੁੰਦੇ ਆ ਮਤਲਬ ਘੋੜਿਆਂ ਦੇ ਤੁਸੀਂ ਸ਼ੌਕੀਨ ਆ ਜਾਨਵਰਾਂ ਦੇ, ਤਾਂ ਉਹ ਵੀ ਬਾਈ ਹਰਿਆਣਾ ਸੰਪਰਕ ਕਰ ਸਕਦੇ ਹੋ। ਅਤੇ ਜੇ ਤੁਸੀਂ ਮੰਨ ਲਓ ਵੀ ਕੋਈ ਵੇਚਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਜਿਹੜੇ ਆਪਾਂ ਘੋੜੇ ਬਾਰੇ ਤੁਹਾਨੂੰ ਹੁਣੇ ਜਾਣਕਾਰੀ ਦਿੱਤੀ ਹੈ, ਇਹਦਾ ਸਟੱਡ ਸਰਵਿਸ ਵੀ ਅਵੇਲੇਬਲ ਹੈ ਅਤੇ ਇਕਵੰਜਾ ਹਜ਼ਾਰ ਫੀਸ ਆ ਬਾਈ ਹੋਰਾਂ ਦੀ। ਜੇ ਕੋਈ ਆਪਣੀ ਚੈਨਲ ਨੂੰ ਫੋਲੋ ਕਰਕੇ ਆਉਂਦਾ ਤਾਂ ਹੋਰ ਵੀ ਮਾਣ ਤਾਣ ਬਾਈ ਹੋਰੀ ਕਰ ਦੇਣਗੇ। ਅਤੇ ਬਾਕੀ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਘੋੜੇ ਦੀ ਵੀਡੀਓ ਆਪਾਂ ਲਾ ਦਿੰਦੇ ਹਾਂ ਲਾਸਟ ਦੇ ਵਿੱਚ।